ਹੈ। ਇਸ ਦੋਸ਼ੀ ਦਾ ਨਾਂ ਹੈਗਾ ਨਿਰਵੈਲ ਸਿੰਘ ਉਰਫ ਰਵੇਲਾ, ਪੁੱਤਰ ਮੰਗਲ ਸਿੰਘ, ਵਾਸੀ ਠੱਠੀਆਂ, ਨੇੜੇ ਬੰਡਾਲਾ, ਥਾਣਾ ਜੰਡਿਆਲਾ ਗੁਰੂ। ਨਿਰਵੈਲ ਸਿੰਘ ਕੋਲੋਂ ਸਾਨੂੰ ਦੋ sophisticated Australia made Glock pistols recover ਹੋਏ ਹਨ ਅਤੇ ਇੱਕ ਵੈਬਲੀ ਐਂਡ ਸਕਾਟ ਦਾ 32 ਬੋਰ ਦਾ ਪਿਸਟਲ ਰਿਕਵਰ ਹੋਇਆ ਹੈ, ਸਮੇਤ ਤਿੰਨ ਮੈਗਜ਼ੀਨ ਤੇ ਜਿਹੜੇ ਦੋ ਰੌਂਦ ਸਾਨੂੰ ਰਿਕਵਰ ਹੋਏ ਹੈਗੇ ਆ। ਮੁੱਢਲੀ ਪੁੱਛਗਿੱਛ 'ਚ ਇਹ ਗੱਲ ਸਾਹਮਣੇ ਆਈ ਹੈਗੀ ਹੈ ਕਿ ਰਵੇਲ ਸਿੰਘ ਪਹਿਲਾਂ ਵੀ ਜਿਹੜਾ ਫੋਰਨ ਬੇਸਡ ਹੈਂਡਲਰਸ ਹੈ, ਉਹਦੇ ਕੰਟੈਕਟ ਦੇ ਥਰੂ ਜਿਹੜੇ ਬਾਹਰੋਂ ਵੈਪਨਸ ਮੰਗਾ ਕੇ ਆਪਣੇ ਕੋਲ ਜਿਹੜਾ ਰੱਖਦਾ ਸੀਗਾ ਤੇ ਮਾੜੇ ਬੰਦਿਆਂ ਨੂੰ ਜਿਹੜੇ ਗਾਹਾਂ ਅੱਗੇ ਸਪਲਾਈ ਵੀ ਕਰਦਾ ਸੀਗਾ। ਨਿਰਵੈਲ ਸਿੰਘ ਤੇ ਇੱਕ ਪਹਿਲਾਂ ਵੀ ਜਿਹੜਾ ਪਰਚਾ ਆਰਮਸ ਐਕਟ ਇੱਥੇ ਜਿਹੜੀ 307 ਤੇ ਹੋਰ ਸੰਗੀਨ ਧਾਰਾਵਾਂ ਤਹਿਤ ਥਾਣਾ ਜੰਡਿਆਲਾ ਗੁਰੂ ਦੇ ਵਿੱਚ ਪਹਿਲਾਂ ਹੀ ਦਰਜ ਹੈਗਾ ਤੇ ਉਹਦੇ ਵਿੱਚ ਇਹ ਬੇਲ 'ਚ ਬਾਹਰ ਆਇਆ ਸੀਗਾ। ਇਸ ਮੋਡਿਊਲ ਦੇ ਵਿੱਚ ਹਜੇ ਵੀ ਕੁਝ ਲੋਕ ਹੈਗੇ ਆ, ਵਾਂਟਡ ਹੈਗੇ ਆ। ਤਰਨਤਾਰਨ ਪੁਲਿਸ ਜਿਹੜੀ ਬੜੀ ਡੂੰਘਾਈ ਨਾਲ ਇਹਦੀ ਤਫਤੀਸ਼ ਕਰ ਰਹੀ ਹੈਗੀ ਹੈ ਤੇ ਛੇਤੀ ਹੀ ਉਹ ਲੋਕ ਜਿਹੜੇ ਇਸ ਲੜੀ ਦੇ ਵਿੱਚ ਜੁੜੇ ਹੋਣ, ਉਹਨਾਂ ਨੂੰ ਵੀ ਅਸੀਂ ਅਰੈਸਟ ਕਰਾਂਗੇ।